ਤੁਹਾਡੇ ਤੋਂ ਆਪਾਂ ਜੀ ਦੋ ਚਾਰ ਗੱਲਾਂ ਪੁੱਛਣੀਆਂ ਨੇ ਕ੍ਰੈਡਿਟ ਕਾਰਡ ਬਾਰੇ।
ਜੀ ਜੀ।
ਠੀਕ ਹੈ ਜੀ, ਸਾਨੂੰ ਪਤਾ ਲੱਗਿਆ ਸੀਗਾ ਜੀ ਬਹੁਤ ਟਾਈਮ ਪਹਿਲਾਂ ਤੋਂ ਤੁਸੀਂ ਕ੍ਰੈਡਿਟ ਕਾਰਡ ਯੂਜ਼ ਕਰਦੇ ਹੋ।
ਬਿਲਕੁਲ।
ਅਤੇ ਅੱਜ ਕੱਲ੍ਹ ਜਿਹੜੀ ਆ ਕੋਈ ਵੀ ਬੈਂਕਾਂ ਨੇ, ਹਰ ਇੱਕ ਬੈਂਕ ਆਪਣੇ, ਜੇ ਮੰਨ ਕੇ ਚੱਲੋ ਪਿੰਡ ਵਾਲੇ ਭਾਈਚਾਰਕ ਭਰਾ ਨੇ ਆਪਣੇ ਜਿਹੜੇ, ਹਰ ਇੱਕ ਬੰਦੇ ਨੂੰ ਕ੍ਰੈਡਿਟ ਕਾਰਡ ਦਈ ਜਾਂਦੀਆਂ ਨੇ।
ਹਾਂਜੀ ਹਾਂਜੀ। ਬਿਲਕੁਲ।
ਠੀਕ ਹੈ ਜੀ, ਅਤੇ ਕ੍ਰੈਡਿਟ ਕਾਰਡ ਦਾ ਆਪਾਂ ਨੂੰ ਕੀ ਕੀ ਫਾਇਦੇ ਆ ਜੀ, ਕੀ ਕੀ ਨੁਕਸਾਨ ਆ, ਇਹ ਸਾਨੂੰ ਪਿੰਡਾਂ ਵਾਲੀ ਭਾਸ਼ਾ 'ਚ, ਸਰਲ ਭਾਸ਼ਾ 'ਚ ਸਮਝਾਓ ਜੀ ਕਿੱਦਾਂ।
ਬਿਲਕੁਲ। ਅਰਮਾਨ ਜੀ, ਇਹ ਜਿਹੜਾ ਤੁਸੀਂ ਟੌਪਿਕ ਚੁਣਿਆ ਹੈਗਾ, ਬੜਾ ਇੰਟਰਸਟਿੰਗ ਟੌਪਿਕ ਹੈ ਤੇ ਇਹ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਸਮੇਂ ਦੀ ਲੋੜ ਹੈ ਕ੍ਰੈਡਿਟ ਕਾਰਡ। ਪਰ ਨਾਲ ਦੀ ਨਾਲ ਹੀ ਉਸੇ ਤਰੀਕੇ ਦਾ ਕਨਸੈਪਟ ਹੈ ਜੀ ਕਿ ਸਾਡੇ ਘਰਾਂ ਦੇ ਵਿੱਚ ਬਿਜਲੀ ਦੀ ਜ਼ਰੂਰਤ ਵੀ ਹੈ ਤੇ ਪਰ ਬਿਜਲੀ ਦੇ ਕਰੰਟ ਵੀ ਮਾਰਦੀ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਤੇ ਸਾਨੂੰ ਬਿਜਲੀ ਤਰੀਕੇ ਦੇ ਨਾਲ ਯੂਜ਼ ਕਰਨੀ ਪੈਂਦੀ ਹੈ, ਜਿਹਦੇ ਨਾਲ ਸਾਨੂੰ ਅਸੀਂ ਬਿਜਲੀ ਤੋਂ ਫਾਇਦਾ ਲੈ ਸਕੀਏ ਪਰ ਸਾਡੇ ਕਰੰਟ ਨਾ ਮਾਰੇ।
ਹਾਂਜੀ ਹਾਂਜੀ।
ਤੇ ਜਿਸ ਤਰੀਕੇ ਨਾਲ ਤੁਸੀਂ ਕਿਹਾ, ਮੈਂ ਆਪਣੇ 1996 ਤੋਂ ਪਹਿਲਾਂ ਦਾ ਮੈਂ ਕ੍ਰੈਡਿਟ ਕਾਰਡ ਯੂਜ਼ ਕਰਦਾ ਆ ਰਿਹਾ ਤੇ ਇਸ ਲਈ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈ, ਮੈਂ ਤੁਹਾਨੂੰ ਆਪਣੀ ਸਰਲ ਭਾਸ਼ਾ 'ਚ ਦੱਸਣ ਦੀ ਕੋਸ਼ਿਸ਼ ਕਰਾਂਗਾ।
ਹਾਂਜੀ।
ਤੇ ਇਹ ਅਰਮਾਨ ਜੀ, ਜਿਹੜਾ ਕ੍ਰੈਡਿਟ ਕਾਰਡ ਹੈ ਨਾ, ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਕੋਈ ਵੀ ਬੰਦਾ ਕਿਸੇ ਨੂੰ ਜਦੋਂ ਕੋਈ ਬੈਨੀਫਿਟ ਦਿੰਦਾ ਤਾਂ ਉਹ ਮਤਲਬ ਤੋਂ ਬਗੈਰ ਨਹੀਂ ਦਿੰਦਾ।
ਹਾਂਜੀ ਹਾਂਜੀ। ਹਾਂਜੀ, ਕੋਈ ਵੀ ਆ, ਦੁਕਾਨਦਾਰੀ ਆ ਜਾਂ ਕੁਛ ਵੀ ਆ, ਤਾਂ ਤੁਹਾਨੂੰ ਪਤਾ ਹੀ ਆ ਹਰ ਇੱਕ ਬੰਦੇ ਨੂੰ ਆਪਣਾ ਕਮਿਸ਼ਨ ਜਾਂ ਸਾਰਾ।
ਹਾਂ, ਉਹਦਾ ਮਤਲਬ ਤੋਂ ਬਗੈਰ ਨਹੀਂ ਦਿੰਦਾ ਹੈਗਾ।
ਹਾਂਜੀ ਹਾਂਜੀ।
ਜਿਹੜਾ ਇਹ ਕ੍ਰੈਡਿਟ ਕਾਰਡ ਆ, ਆਪਣੇ ਵਿਦੇਸ਼ਾਂ ਤੋਂ ਸ਼ੁਰੂ ਹੋਇਆ, ਹੁਣ ਇਹ ਸਾਡੇ ਕੰਟਰੀ 'ਚ ਵੀ ਤਰੱਕੀ ਹੋਣ ਕਰਕੇ ਘਰ ਘਰ ਤੱਕ ਪਹੁੰਚ ਗਿਆ।
ਹਾਂਜੀ।
ਹੁਣ ਇਹਦੇ ਫੀਚਰ ਬੜੇ ਹੁੰਦੇ ਨੇ।
ਅੱਛਾ ਜੀ।
ਇਹਦੇ ਵਿੱਚ ਸਭ ਤੋਂ ਜਿਹੜਾ ਮੇਨ ਫੀਚਰ ਹੈਗਾ ਕਿ ਤੁਸੀਂ ਕ੍ਰੈਡਿਟ ਕਾਰਡ ਦੇ ਉਹਨਾਂ ਨੇ ਤੁਹਾਨੂੰ ਲਿਮਟ ਦੇਤੀ, 2 ਲੱਖ ਦੀ ਦੇਤੀ, ਲੱਖ ਦੀ ਦੇਤੀ, ਠੀਕ ਹੈ।
ਹਾਂਜੀ।
ਤੁਸੀਂ ਕ੍ਰੈਡਿਟ ਕਾਰਡ ਵਰਤ ਲੈਂਦੇ ਹੋ ਦੁਕਾਨ ਤੇ ਜਾ ਕੇ, ਠੀਕ ਹੈ। ਕ੍ਰੈਡਿਟ ਕਾਰਡ ਜਦੋਂ ਤੁਸੀਂ ਵਰਤਦੇ ਹੋ ਤਾਂ ਉਹ ਜਿਹੜੀ ਜਦੋਂ ਤੁਹਾਡੇ ਕੋਲ ਜੇਬ ਦੇ ਵਿੱਚ ਪੈਸੇ ਤੇ ਜਿਵੇਂ ਕਹਿੰਦੇ ਹੁੰਦੇ ਨੇ ਕਾਰਡ ਤੁਸੀਂ ਜ਼ਿਆਦਾ ਵਰਤਦੇ ਹੋ। ਤੇ ਦੂਸਰੀ ਗੱਲ ਜਿਹੜੀ ਮੇਨ ਚੀਜ਼ ਹੁੰਦੀ ਹੈ ਕਿ ਇਹ ਸਾਨੂੰ ਕੋਈ ਬੈਂਕ 45 ਦਿਨਾਂ ਦਾ, ਕੋਈ 50 ਦਿਨਾਂ ਦਾ ਇਹ ਹੁੰਦਾ ਟਾਈਮ ਦਿੰਦੇ ਨੇ, ਜਿਹਦੇ ਵਿੱਚ ਸਾਨੂੰ ਇੰਟਰਸਟ ਫ੍ਰੀ ਦੇਣ ਦੀ ਉਹ ਆਪਣੇ ਲਾਲਚ ਦੇ ਰਹੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਟਾਈਮ ਦਿੰਦੇ ਆ ਜੀ। ਹਾਂਜੀ। ਲਾਲਚ ਦਿੰਦੇ ਆ, ਹਾਂਜੀ।
ਪਰ ਕ੍ਰੈਡਿਟ ਕਾਰਡ ਉਹ ਬੰਦਾ ਹੀ ਲਈ ਚੰਗਾ ਹੈ ਜੋ ਬੰਦਾ ਕ੍ਰੈਡਿਟ ਕਾਰਡ ਤੇ ਪੇਮੈਂਟ ਆਟੋ ਰੱਖੂਗਾ ਆਪਣੇ ਬੈਂਕ ਅਕਾਊਂਟ 'ਚ, ਕਿ ਜਦੋਂ ਉਹਦਾ ਮੰਥਲੀ ਸਾਈਕਲ ਆਊਗਾ ਤੇ ਜਿੰਨੀ ਉਹਨੇ ਖਰਚਾ ਕੀਤਾ ਮਹੀਨੇ ਦੇ ਵਿੱਚ, ਤਾਂ ਉਹਨੇ ਉਹਦੇ ਆਟੋਮੈਟਿਕਲੀ ਡੈਬਿਟ ਹੋ ਜਾਣ।
ਸਹੀ। ਹਾਂਜੀ। ਸਹੀ ਹੈ ਜੀ।
ਅਗਰ ਜੇ ਇਹ ਨਹੀਂ ਹੋਊਗਾ, ਕਿਉਂਕਿ ਸਾਡੇ ਅਗਰ ਬਿੱਲ ਭਰਨ ਵਾਲਾ ਤਰੀਕ ਲੰਘ ਜਾਂਦੀ ਹੈ ਜਾਂ ਹੋਇਆ, ਇਹ 24 24 35 35% ਇੰਟਰਸਟ ਲੱਗ ਜਾਂਦਾ ਸਾਡੇ ਤੇ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਤੇ ਇਸ ਲਈ ਸਾਨੂੰ ਸਭ ਤੋਂ ਪਹਿਲੀ ਜਿਹੜੀ ਇਹ ਸਮਝਣਾ ਚਾਹੀਦਾ ਕਿ ਇਹ ਹਰੇਕ ਬੈਂਕ ਨੇ ਸਾਨੂੰ ਕਿਸੇ ਆਪਦੇ ਫਾਇਦੇ ਲਈ ਦਿੱਤਾ, ਤੇ ਹੁਣ ਅਸੀਂ ਇਸ ਨੂੰ ਆਪਦੇ ਫਾਇਦੇ ਲਈ ਕਿਵੇਂ ਯੂਜ਼ ਕਰਨਾ।
ਹਾਂਜੀ। ਹਾਂਜੀ ਹਾਂ, ਇਹਦੇ ਬਾਰੇ ਸਾਰਿਆਂ ਨੂੰ ਵਿਸਤਾਰ ਨਾਲ ਸਮਝਾਓ ਜੀ।
ਹਾਂਜੀ। ਤੇ ਦੂਜਾ ਹੈਗਾ ਸਰ, ਜਿਹੜਾ ਇਹ ਕ੍ਰੈਡਿਟ ਕਾਰਡ ਹੈ, ਇਹ ਕ੍ਰੈਡਿਟ ਕਾਰਡ ਦੇ ਜਦੋਂ ਤੁਹਾਨੂੰ ਇਸ਼ੂ ਹੁੰਦਾ ਤੇ ਓਨਾ ਚਿਰ ਉਹ ਬੰਦੇ ਨੂੰ ਇਹਨੂੰ ਕ੍ਰੈਡਿਟ ਕਾਰਡ ਨੂੰ ਵਰਤਣ ਦੇ ਲਈ ਨਹੀਂ ਲੈਣਾ ਚਾਹੀਦਾ ਜਿੰਨਾ ਚਿਰ ਕ੍ਰੈਡਿਟ ਕਾਰਡ ਦੇ ਬਾਰੇ ਪੂਰੀ ਨੌਲੇਜ ਨਾ ਹੋਵੇ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਕ੍ਰੈਡਿਟ ਕਾਰਡ ਦੇ ਤੁਹਾਡੇ ਕੋਲ ਹੈ ਜੀ ਕ੍ਰੈਡਿਟ ਕਾਰਡ?
ਹਾਂਜੀ ਹਾਂਜੀ ਹੈਗਾ।
ਹਾਂ, ਜ਼ਰਾ ਦਿਖਾਵੇਂਗੇ ਪਲੀਜ਼?
ਹਾਂਜੀ। ਹਲੋ।
ਇਹ ਜਿਹੜੇ ਕ੍ਰੈਡਿਟ ਕਾਰਡ ਆ ਸਰ, ਦੇਖੋ, ਇਸ ਦੇ ਅੱਗੇ ਤੁਹਾਡਾ ਕ੍ਰੈਡਿਟ ਕਾਰਡ ਦਾ ਨੰਬਰ ਹੁੰਦਾ, ਐਕਸਪਾਇਰੀ ਡੇਟ ਹੁੰਦੀ ਹੈ ਤੇ ਆਹ ਪਿਛਲੇ ਪਾਸੇ ਇਸ ਦਾ ਤਿੰਨ ਅੱਖਰਾਂ ਦਾ CCV code ਹੁੰਦਾ ਹੈ।
ਹਾਂਜੀ। ਠੀਕ ਹੈ ਜੀ।
ਜਿਹੜਾ ਇਹ ਕੋਡ ਹੈ ਜੀ, ਜਦੋਂ ਅਸੀਂ ਆਨਲਾਈਨ ਕਦੇ ਕਦੇ ਵੀ ਕੋਈ ਸ਼ਾਪਿੰਗ ਕਰਦੇ ਹਾਂ ਤੇ ਅਸੀਂ ਇਸ ਕੋਡ ਨੂੰ ਭਰਦੇ ਹਾਂ ਤਿੰਨ ਅੱਖਰਾਂ ਦਾ।
ਹਾਂਜੀ। ਹਾਂਜੀ।
ਪਹਿਲਾਂ ਉਹ ਸਾਨੂੰ ਕਾਰਡ ਨੰਬਰ ਪੁੱਛੇਗਾ, ਫਿਰ ਐਕਸਪਾਇਰੀ ਡੇਟ ਪੁੱਛੇਗਾ ਤੇ ਫਿਰ ਇਹ ਕੋਡ ਪੁੱਛੇਗਾ।
ਹਾਂਜੀ। ਹਾਂਜੀ।
ਪਹਿਲੀ ਗੱਲ ਆ, ਸਾਨੂੰ ਜਦੋਂ ਵੀ ਅਸੀਂ ਸਾਡੇ ਕੋਲ ਕਾਰਡ ਆਵੇ, ਇਹ ਤਿੰਨ ਅੱਖਰਾਂ ਦਾ ਜਿਹੜਾ ਪਿੱਛੇ ਕੋਡ ਆ, ਇਸ ਨੂੰ ਸਾਨੂੰ ਮਿਟਾ ਦੇਣਾ ਚਾਹੀਦਾ।
ਠੀਕ ਹੈ ਜੀ।
ਮੈਨੂੰ ਇਹ 1994 ਦੇ ਵਿੱਚ ਗੋਰੇ ਨੇ ਦੱਸਿਆ ਸੀ।
ਠੀਕ ਹੈ ਜੀ।
ਮੈਨੂੰ ਉਹਨਾਂ ਨੇ ਆਪਣੇ ਦੱਸਿਆ ਕਿ ਕਹਿੰਦਾ ਇਹ ਨੰਬਰ ਨੂੰ ਯਾਦ ਕਰ ਰੱਖ ਲਓ, ਇਹਨੂੰ ਮਿਟੇ ਦਿਓ।
ਹਾਂਜੀ।
ਉਸ ਦਾ ਕਾਰਨ ਇਹ ਹੈ ਸਰ ਕਿ ਜਿਹੜਾ ਇਹ ਕ੍ਰੈਡਿਟ ਕਾਰਡ ਆ, ਜਦੋਂ ਵੀ ਤੁਸੀਂ ਕਿਸੇ ਨੂੰ ਵਰਤਣ ਲਈ ਦਿੰਦੇ ਹੋ ਜਾਂ ਤੁਹਾਡਾ ਕਿਸੇ ਵੀ ਤਰੀਕੇ ਨਾਲ ਮਿਸਪਲੇਸ ਹੁੰਦਾ, ਅਗਰ ਇਹ ਕਾਰਡ ਮਿਸਪਲੇਸ ਹੋ ਗਿਆ, ਆਨਲਾਈਨ ਉਦੋਂ ਤੱਕ ਯੂਜ਼ ਨਹੀਂ ਹੋਣਾ ਜਿੰਨਾ ਚਿਰ ਤੱਕ ਇਹ CCV code,
ਸਹੀ ਹੈ। ਹਾਂਜੀ। ਹਾਂਜੀ। ਯਾਦ ਜਿਹੜੇ ਬੰਦੇ ਨੂੰ ਯਾਦ ਹੋਊਗਾ ਉਹੀ ਭਰੂਗਾ ਜੀ।
ਹਾਂ, ਜਦੋਂ ਤੁਹਾਡਾ ਮਟਿਆ ਹੋਇਆ ਤਾਂ ਇਹ ਆਨਲਾਈਨ ਯੂਜ਼ ਹੋ ਹੀ ਨਹੀਂ ਸਕਦਾ।
ਹਾਂਜੀ ਹਾਂਜੀ। ਸਹੀ ਹੈ ਜੀ।
ਕਿਉਂਕਿ ਜਿਹੜੇ ਸ਼ਰਾਰਤੀ ਅਨਸਰ ਨੇ, ਜਦੋਂ ਕਿਸੇ ਨੂੰ ਕਾਰਡ ਕੋਈ ਮਿਲ ਜਾਵੇ, ਸਾਨੂੰ ਪਤਾ ਨਾ ਲੱਗੇ ਵੀ ਸਾਡਾ ਕਾਰਡ ਗੁੰਮ ਹੋ ਗਿਆ, ਤਾਂ ਜਦੋਂ ਆਨਲਾਈਨ ਆਮ ਜਿਹੜੇ ਆਪਣੇ ਲੋਕਲ ਮੈਸੇਜ ਨੇ, ਉਹ ਸਾਨੂੰ ਆ ਜਾਂਦੇ ਨੇ ਯੂਜ਼ ਕਰੇ ਤੇ ਨਾਲ ਦੀ ਨਾਲ ਪਿੰਨ ਨੰਬਰ ਮੰਗਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜਾ ਆਨਲਾਈਨ ਟ੍ਰਾਂਜੈਕਸ਼ਨ ਹੈਗੀ ਇੰਟਰਨੈਸ਼ਨਲ ਸ਼ਾਪਿੰਗ ਦੀ, ਉਹਦੇ ਵਿੱਚ ਜਦੋਂ ਕਾਰਡ ਯੂਜ਼ ਕੀਤਾ ਜਾਂਦਾ, ਉਸ ਸਮੇਂ ਸਾਡੇ ਕੋਲ ਕੋਈ ਮੈਸੇਜ ਨਹੀਂ ਆਉਂਦਾ।
ਹਾਂਜੀ। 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 ਸਹੀ ਹੈ ਜੀ।
ਠੀਕ ਹੈ, ਕੋਈ ਸਾਡੇ ਕੋਲੋਂ ਪਿੰਨ ਨਹੀਂ ਪੁੱਛਿਆ ਜਾਂਦਾ।
ਹਾਂ, ਨਾ ਆਪਾਂ ਨੂੰ ਪਤਾ ਲੱਗਦਾ ਜੀ।
ਹਾਂ, ਇਸ ਲਈ ਜਿਹੜੇ ਸਭ ਤੋਂ ਮੇਨ ਚੀਜ਼ ਹੈ ਰਮਾਨ ਜੀ, ਜਿਹੜਾ ਇਹ ਤਿੰਨ ਅੱਖਰਾਂ ਦਾ, ਇਸ ਨੂੰ ਮਿਟੇ ਦੇਣਾ ਚਾਹੀਦਾ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਇਹਨੂੰ CCB ਜਿਹੜਾ ਪਿੱਛੇ ਹੈਗਾ, ਇਸ ਨੂੰ ਮਿਟੇ ਕੇ ਤੁਹਾਨੂੰ ਯਾਦ ਰੱਖਣਾ ਚਾਹੀਦਾ ਜਦੋਂ ਤੁਸੀਂ ਆਪ ਵਰਤਣਾ ਜਦੋਂ ਹੈ।
ਹਾਂਜੀ ਹਾਂ, ਸਹੀ ਹੈ ਜੀ।
ਹਾਂਜੀ। ਤੇ ਦੂਸਰਾ ਇੱਕ ਹੋਰ ਚੀਜ਼ ਹੈ ਕਿ ਜਦੋਂ ਤੁਸੀਂ ਇਹ ਕਾਰਡ ਲੈ ਲਿਆ, ਕਾਰਡ ਤੁਹਾਡੇ ਕੋਲ ਇੰਨੀ ਕੁ ਨੌਲੇਜ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਆਪ ਦੀ ਆਨਲਾਈਨ ਬੈਂਕਿੰਗ ਜਾਂ ਫਿਰ ਤੁਸੀਂ ਮੋਬਾਈਲ ਬੈਂਕਿੰਗ ਤੁਸੀਂ ਵਰਤਦੇ ਹੋਵੋ ਜਾਂ ਤੁਹਾਡੇ ਘਰ ਦੇ ਵਿੱਚ ਕੋਈ ਵਰਤਦਾ ਹੋਵੇ, ਤਾਂ ਕਿ ਜਿਹੜੀ ਇਹਦੀ ਲਿਮਟ ਹੁੰਦੀਆਂ ਨੇ, ਜਿਵੇਂ ਹੁਣ ਤੁਹਾਡੇ ਕੋਲ ਲੱਖ ਦੀ ਲਿਮਟ ਹੈ, ਅਗਰ 1 ਲੱਖ ਦੀ ਲਿਮਟ ਹੈ ਤੇ ਤੁਸੀਂ ਇਸ ਦੀ ਜਿਹੜੀ ਐਪ ਦੇ ਵਿੱਚ ਜਿੱਥੇ ਕਾਰਡ ਹੈਗਾ ਰਜਿਸਟਰ ਕੀਤਾ ਹੋਇਆ ਤੁਹਾਡਾ ਮੋਬਾਈਲ ਦੇ ਵਿੱਚ, ਉੱਥੇ ਇਹਦੀ ਹਮੇਸ਼ਾ ਲਿਮਟ ਨੂੰ 2-3 ਹਜ਼ਾਰ ਹੀ ਔਨ ਰੱਖੋ।
ਹਾਂਜੀ। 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 ਸਹੀ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਬਾਕੀ ਜਿਹੜੀ ਇੰਟਰਨੈਸ਼ਨਲ ਲਿਮਟ ਤਾਂ ਬੰਦ ਰੱਖੋ ਉੱਥੇ, ਇੰਟਰਨੈਸ਼ਨਲ ਨੂੰ ਡਿਸੇਬਲ ਕਰ ਦਿਓ ਜੀ।
ਹਾਂਜੀ ਹਾਂ। ਠੀਕ ਹੈ ਜੀ।
ਠੀਕ ਹੈ, ਤਾਂ ਕਿ ਇੰਟਰਨੈਸ਼ਨਲ ਲਿਮਟ ਉਦੋਂ ਹੀ ਖੋਲੋ ਜਦੋਂ ਤੁਹਾਨੂੰ ਚਾਹੀਦੀ ਹੋਵੇ।
ਸਹੀ ਹੈ।
ਤੇ ਜਿਹੜੀ ਡੋਮੈਸਟਿਕ ਲਿਮਟ ਹੈ, ਉਹਨੂੰ ਘਟਾ ਕੇ ਲੱਖ ਤੋਂ ਤੁਸੀਂ ਕਰ ਲਓ ਜਿੰਨੀ ਤੁਹਾਨੂੰ ਲੋੜ ਆ, ਜ਼ਰੂਰਤ ਹਰ ਰੋਜ਼ ਵਰਤਦੇ ਹੋ।
ਹਾਂ, ਜਿੰਨੀ ਜ਼ਰੂਰਤ ਆ ਆਪਾਂ ਨੂੰ। ਹਾਂਜੀ ਹਾਂਜੀ ਹਾਂਜੀ।
ਦੂਜਾ ਹੈਗਾ ਜੀ, ਇਹ ਹੈਗਾ ਕੰਟੈਕਟ, ਇੱਕ ਨਵਾਂ ਫੀਚਰ ਆ ਗਿਆ ਜੀ।
ਹਾਂਜੀ ਹਾਂਜੀ
ਅਸੀਂ ਇੱਕ ਮਸ਼ੀਨ ਦੇ ਨਾਲ ਟੈਪ ਕਰ ਦਿੰਦੇ ਹਾਂ ਤੇ ਸਾਡੀ ਕਾਰਡ ਦੇ ਵਿੱਚੋਂ ਪੈਸੇ ਨਿਕਲ ਜਾਂਦੇ ਨੇ।
ਹਾਂਜੀ। ਹਾਂ, ਜਿਵੇਂ ਅੱਜ ਕੱਲ੍ਹ ਚੱਲਦਾ, ਕਹਿੰਦੇ ਆ ਵੀ ਵਾਈਫਾਈ।
ਹਾਂ, ਵਾਈਫਾਈ, ਹਾਂ, ਇਹ ਚੀਜ਼ ਜਿਹੜੀ ਹੈਗੀ, ਇਸ ਦੀ ਵੀ ਜਿਹੜੀ ਲਿਮਟ ਹੁੰਦੀ ਹੈ, ਇਹ ਤੁਸੀਂ ਉਸ ਜਾਣੀ ਐਪ ਦੇ ਉੱਤੋਂ ਇਸ ਨੂੰ ਜਿੰਨੀ
ਹਾਂ ਹਾਂ। ਹਾਂਜੀ। ਜਿੰਨੀ ਆਪਾਂ ਨੂੰ ਚਾਹੀਦੀ ਆ, 1000 2000 ਰੁਪਈਆ ਚਾਹੀਦਾ ਉਹਨੇ। ਹਾਂਜੀ।
ਤੁਹਾਨੂੰ ਚਾਹੀਦੀ ਹੈ, ਉਹ ਚੀਜ਼ ਰੱਖੋ।
ਸਹੀ ਹੈ ਜੀ।
ਤੇ ਤੀਸਰਾ ਹੈਗਾ ਅਰਮਾਨ ਜੀ, ਦੇਖੋ ਜਦੋਂ ਸਾਡੇ ਕੋਲ ਕਾਰਡ ਆ ਜਾਂਦਾ, ਆਮ ਸਾਡੇ ਘਰਾਂ ਦੇ ਵਿੱਚ ਬੱਚੇ ਕੋਈ ਐਮਾਜ਼ੋਨ ਦੀ ਸਬਸਕ੍ਰਿਪਸ਼ਨ ਲੈਂਦੇ ਨੇ, ਕੋਈ ਆਪਣੇ ਆਨਲਾਈਨ ਹੋਰ ਚੀਜ਼ਾਂ ਦੀ ਜਿਹੜੀ ਹੈਗੀ ਚੱਲਦੀਆਂ ਹੈਗੀਆਂ ਗੇਮਾਂ ਚੱਲਦੀਆਂ ਨੇ, ਉਹਨਾਂ ਦੇ ਵਿੱਚ ਹੀ ਕਾਰਡ ਦਾ ਨੰਬਰ ਭਰ ਕੇ ਜਾਂ ਕਿਸੇ ਗਾਣੇ ਦੀ ਜਾਂ ਮਿਊਜ਼ਿਕ ਦੀ ਅਸੀਂ ਆਨਲਾਈਨ ਸਬਸਕ੍ਰਿਪਸ਼ਨ ਲੈ ਲੈਂਦੇ ਹਾਂ, ਸਾਲ ਸਾਲ ਦੀ ਲੈ ਲੈਂਦੇ ਹਾਂ, ਮਹੀਨੇ ਦੀ ਲੈ ਲੈਂਦੇ ਹਾਂ।
ਹਾਂਜੀ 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 ਹਾਂਜੀ।
ਪਰ ਜਦੋਂ ਅਸੀਂ ਆਨਲਾਈਨ ਸਬਸਕ੍ਰਿਪਸ਼ਨ ਲੈਂਦੇ ਹਾਂ ਤਾਂ ਉਹ ਸਾਡੀ ਸਦਾ ਲਈ ਔਨ ਹੋ ਜਾਂਦੀ ਹੈ।
ਅੱਛਾ ਜੀ।
ਉਹ ਸਦਾ ਲਈ ਕਾਰਡ ਜਦੋਂ ਭਰਦੇ ਆ ਨਾ, ਉਹਦੇ ਵਿੱਚ ਸਦਾ ਲਈ ਔਨ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਇਸ ਲਈ ਤੁਹਾਨੂੰ ਲੈਣ ਤੋਂ ਪਹਿਲਾਂ ਕਿਸੇ ਵੀ ਆਨਲਾਈਨ ਜਿਹੜੀ ਮੰਥਲੀ ਜਾਂ ਈਅਰਲੀ ਸਬਸਕ੍ਰਿਪਸ਼ਨ ਲੈਣੀ ਆ, ਤੁਸੀਂ ਉਸ ਨੂੰ ਇਹ ਧਿਆਨ ਨਾਲ ਦੇਖ ਲੈਣਾ ਚਾਹੀਦਾ ਕਿ ਤੁਹਾਨੂੰ ਉਹ ਬੰਦ ਕਰਨੀ ਆਉਂਦੀ ਹੈ ਕਿ ਨਹੀਂ।
ਸਹੀ ਹੈ, ਸਹੀ ਹੈ। ਹਾਂਜੀ ਹਾਂਜੀ। ਸਹੀ ਹੈ ਜੀ, ਸਹੀ ਹੈ। ਆਹ ਇਹ ਗੱਲ ਨੋਟ ਕਰਨ ਵਾਲੀ ਹੈ ਜੀ ਇਹ।
ਹਾਂ, ਵੀ ਜਿਹੜੀ ਹੈਗੀ ਤੁਸੀਂ ਆਨਲਾਈਨ ਲੈ ਲਈ, ਉਹ ਚੀਜ਼ ਨੂੰ ਤੁਸੀਂ ਇਹਨੂੰ ਬੰਦ ਕਰ ਲਿਆ ਕਿ ਨਹੀਂ।
ਹਾਂਜੀ ਹਾਂਜੀ। ਸਹੀ ਆ। ਹਾਂ, ਵੀ ਬੰਦ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ।
ਹਾਂ, ਤੀਸਰਾ, ਜਦੋਂ ਤੁਸੀਂ ਕਾਰਡ ਕਿਸੇ ਵੀ ਆਨਲਾਈਨ ਪਲੇਟਫਾਰਮ ਦੇ ਉੱਤੇ ਇਸ ਨੂੰ ਯੂਜ਼ ਕਰਦੇ ਹੋ, ਤਾਂ ਆਨਲਾਈਨ ਪਲੇਟਫਾਰਮ ਦੇ ਉੱਤੇ ਯੂਜ਼ ਕਰਨ ਵੇਲੇ ਉੱਥੇ ਤੁਹਾਨੂੰ ਤੁਹਾਡੇ ਮੋਬਾਈਲ ਤੇ ਉਹ ਕਹਿੰਦੇ ਕਾਰਡ ਨੂੰ ਸੇਵ ਕਰ ਲੈਂਦੇ ਨੇ, ਆਟੋ ਸੇਵ ਹੋ ਜਾਂਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਆਟੋ ਸੇਵ ਹੋ ਜਾਂਦਾ, ਹਾਂਜੀ।
ਤੇ ਤੁਸੀਂ ਕਦੇ ਵੀ ਆਟੋ ਸੇਵ ਨਹੀਂ ਕਰਨਾ ਉੱਥੇ, ਬਿਲਕੁਲ ਨਹੀਂ ਕਰਨਾ, ਠੀਕ ਹੈ, ਆਟੋ ਸੇਵ ਨਹੀਂ ਕਰਨਾ ਹੈਗਾ।
ਠੀਕ ਹੈ ਜੀ। ਸਹੀ ਹੈ ਜੀ।
ਫਿਰ ਦੂਸਰਾ ਜਿਹੜਾ ਇਹਦਾ ATM, ਇਹਦੇ ਕਾਰਡ ਦੇ ਵਿੱਚ ਤੁਸੀਂ ਜਿਵੇਂ ਹੁਣ ਤੁਹਾਡੇ ਜਿਹੜਾ ਦੂਆ ਡੈਬਿਟ ਕਾਰਡ ਹੈ, ਉਹਦੇ ਵਿੱਚ ਤਾਂ ਤੁਸੀਂ ਤਦ ਹੀ ਆਪਦੇ ਬੈਂਕ ਦੇ ਵਿੱਚੋਂ ਪੈਸੇ ਕਢਾ ਸਕਦੇ ਹੋ ਜੇ ਤੁਹਾਡੇ ਅਕਾਊਂਟ 'ਚ ਹੈਗੇ।
ਹਾਂਜੀ ਹਾਂਜੀ। ਹਾਂ
ਪਰ ਤੁਸੀਂ ਇਹ ਚੋਂ ਜੇ ਤੁਹਾਡੇ ਅਕਾਊਂਟ 'ਚ ਪੈਸੇ ਨਹੀਂ ਵੀ ਹੈਗੇ ਤਾਂ ਵੀ ਕਢਾ ਸਕਦੇ ਹੋ, ਠੀਕ ਹੈ, ਓਕੇ।
ਹਾਂ, ਕਢਾ ਸਕਦੇ ਹਾਂ, ਸਹੀ ਹੈ। ਹਾਂਜੀ
ਪਰ ਤੁਸੀਂ ATM ਦੀ ਕੈਸ਼ ਵਿਡਰਾਵਲ ਨੂੰ ਵੀ ਤੁਸੀਂ ਬੰਦ ਕਰਕੇ ਰੱਖ ਲੈਣਾ ਚਾਹੀਦਾ, ਜਿਹਨੂੰ ਆਪਾਂ ਕਹਿੰਦੇ ਡਿਸੇਬਲ ਕਰਕੇ ਰੱਖੋ ਮੋਬਾਈਲ ਐਪ ਤੋਂ, ਤਾਂ ਕਿ ਤੁਸੀਂ ਅਗਰ ਕਦੇ ਵੀ ਮਿਸਪਲੇਸ ਤੁਹਾਡਾ ਕਾਰਡ ਹੋਵੇ, ਤੁਹਾਨੂੰ ਇਹ ਚੀਜ਼ ਦਾ।
ਹਾਂਜੀ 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 ਹਾਂਜੀ। ਸਹੀ ਹੈ, ਸਹੀ ਹੈ ਜੀ।
ਹਾਂਜੀ, ਹੋਰ?
ਅਤੇ ਬਾਕੀ ਇੱਦਾਂ ਜੀ, ਜਿਵੇਂ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਜੀ, ਇਹ ਫਰੋਡ ਚੱਲ ਰਿਹਾ ਬਹੁਤ ਜ਼ਿਆਦਾ।
ਹਾਂਜੀ
ਅਤੇ ਉਹ ਤੋਂ ਬਚਣ ਲਈ ਆਪਾਂ ਇਹ ਹੋ ਗਿਆ ਇੱਕ ਤਾਂ ਆਪਾਂ ਜਿਹੜਾ ਤੁਸੀਂ ਦੱਸਿਆ, ਬਾਕੀ ਹੋਰ ਕੀ ਕੀ ਕਰ ਸਕਦੇ ਹਾਂ ਜੀ ਆਪਾਂ?
ਹਾਂਜੀ। ਹੋਰ ਦੇਖੋ, ਇੱਕ ਜਿਹੜੀ ਮੰਥਲੀ ਸਟੇਟਮੈਂਟ ਆਉਂਦੀ ਹੈ, ਮੰਥਲੀ ਸਟੇਟਮੈਂਟ ਸਾਨੂੰ ਤੇ ਬੜੀ ਧਿਆਨ ਨਾਲ ਦੇਖਣੀ ਚਾਹੀਦੀ ਹੈ ਵੀ ਜੋ ਕੁਛ ਅਸੀਂ ਖਰੀਦਿਆ ਉਹ ਉਹੀ ਹੈ।
ਹਾਂਜੀ ਹਾਂਜੀ। ਹਾਂ, ਵੀ ਕਿੱਥੇ ਕਿੱਥੇ ਆਪਾਂ ਮੰਨ ਕੇ ਯੂਜ਼ ਕੀਤੇ।
ਹਾਂ, ਜਿੱਥੇ ਇੱਥੇ ਯੂਜ਼ ਕੀਤਾ ਉਹ ਤੁਹਾਨੂੰ ਉਹ ਬਿਲਕੁਲ ਤੁਹਾਡੇ ਨੋਟਿਸ 'ਚ ਹੈ ਕਿ ਕੋਈ ਆਲਤੂ ਫਾਲਤੂ ਤਾਂ ਨਹੀਂ ਲੱਗਿਆ ਹੈਗਾ।
ਹਾਂਜੀ ਹਾਂਜੀ ਹਾਂਜੀ
ਬਾਕੀ ਸਰ ਦੇਖੋ, ਅਗਰ ਆਪਾਂ ਜਿਵੇਂ ਹੁਣ ਕਿਸੇ ਬਿਜਲੀ ਦੀ ਵੋਲਟੇਜ, ਜਿਵੇਂ ਆਪਾਂ ਕਿਹਾ ਵੀ ਇੱਕ ਬਿਜਲੀ ਦੇ ਕਰੰਟ ਵਾਂਗੂ ਕਰੰਟ ਮਾਰਦਾ ਹੈਗਾ, ਕਿਉਂਕਿ ਅੱਜ ਕੱਲ੍ਹ ਅਗਰ ਜੇ ਤੁਹਾਡਾ ਸਿਬਲ ਖਰਾਬ ਹੁੰਦਾ ਤਾਂ ਤੁਹਾਡੇ ਕ੍ਰੈਡਿਟ 'ਤੇ ਬੜਾ ਪ੍ਰਭਾਵ ਪੈਂਦਾ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ। ਉਹ ਪੈਂਦਾ, ਸਹੀ ਹੈ ਜੀ।
ਕ੍ਰੈਡਿਟ ਕਾਰਡ ਦੇ ਬੈਨੀਫਿਟ ਬੜੇ ਜ਼ਿਆਦੇ ਨੇ, ਪਰ ਨਾਲ ਦੀ ਨਾਲ ਇਹ ਹਾਂ, ਇਹੀ ਚੀਜ਼ ਨੇ ਕਿ ਜਿਹੜੀ ਇਹਦੇ ਨੁਕਸਾਨ ਨੇ, ਉਹ ਇਸੇ ਚੀਜ਼ ਹੈ ਕਿ ਤੁਸੀਂ ਇਸ ਦੀ ਜਿੰਨਾ ਚਿਰ ਪੂਰੀ ਜਾਣਕਾਰੀ ਹਾਸਲ ਨਾ ਕਰੋ ਤਾਂ ਉਨਾ ਚਿਰ ਤੁਹਾਨੂੰ ਇਹ ਚੀਜ਼ ਨੂੰ ਨਾ ਵਰਤਣ ਦੇ ਵਿੱਚ ਹੀ ਫਾਇਦਾ ਹੈਗਾ।
ਹਾਂਜੀ, ਉਹ ਵੀ ਆਪਾਂ ਕਰਾਂਗੇ, ਬੈਨੀਫਿਟ ਬਾਰੇ ਵੀ ਕਰਾਂਗੇ, ਪਹਿਲਾਂ ਇਹ ਆਪਾਂ। ਹਾਂਜੀ। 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 ਹਾਂ, ਸਹੀ ਆ, ਸਹੀ ਆ।
ਕਿਉਂਕਿ ਆਮ ਇਹ ਮੈਂ ਤਾਂ ਇਹੀ ਕਹਿਣਾ ਅਰਮਾਨ ਜੀ, ਮੈਂ ਇਸ ਨੂੰ ਮੈਂ ਤਾਂ ਬੜੇ ਜ਼ੋਰ ਦੇ ਕੇ ਕਹਿ ਰਿਹਾ ਕਿ ਜਿਹੜਾ ਕ੍ਰੈਡਿਟ ਕਾਰਡ ਆ, UPI ਆ ਜਾਂ ਹੋਰ ਗੂਗਲ ਪੇ ਆ, ਜਿੰਨੇ ਵੀ ਸਾਡੀ ਜਿਹੜੀ ਨਵੀਂ ਆਪਣੇ ਪੇਮੈਂਟ ਫੀਚਰ ਹੈਗੇ, ਇਹ ਸਾਡੇ ਸਕੂਲਾਂ ਦੇ ਵਿੱਚ ਸਿਲੇਬਸ ਹੀ ਹੋਣਾ ਚਾਹੀਦਾ।
ਹਾਂਜੀ। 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 ਹਾਂਜੀ, ਹਾਂ, ਇਹ ਸਹੀ ਆ ਇਹ ਵੀ।
ਜੇ ਸਕੂਲ ਦੇ ਵਿੱਚ ਇਹ ਸਿਲੇਬਸ ਦਾ ਪਾਰਟ ਹੋਵੇ, ਇੱਕ ਫਾਈਨੈਂਸ਼ੀਅਲ ਸਬਜੈਕਟ ਹੋਵੇ ਜਿਹਦੇ ਵਿੱਚ ਅਸੀਂ ਕ੍ਰੈਡਿਟ ਕਾਰਡ ਕਿਵੇਂ ਯੂਜ਼ ਕਰਨਾ, ਕ੍ਰੈਡਿਟ ਕਾਰਡ ਦੇ ਫਾਇਦੇ ਨੁਕਸਾਨ, ਅਤੇ ਉਸ ਤੋਂ ਬਾਅਦ ਸਾਡੇ ਕੋਲ ਅਸੀਂ ਚੈੱਕ ਕਿਵੇਂ ਕੱਟਣੇ ਨੇ, ਠੀਕ ਹੈ ਨਾ।
ਹਾਂਜੀ। ਹਾਂਜੀ। ਹਾਂ, ਸਹੀ ਗੱਲ।
ਅਤੇ ਅੱਜ ਕੱਲ੍ਹ ਬੱਚੇ BA ਕਰ ਲੈਂਦੇ ਨੇ, ਉਹਨਾਂ ਨੂੰ ਨਾ ਚੈੱਕ ਕੱਟਣਾ ਆਉਂਦਾ ਹੁੰਦਾ, ਨਾ ਕੁਛ ਵੀ ਨਹੀਂ ਪਤਾ ਹੈਗਾ।
ਹਾਂਜੀ, ਬਹੁਤ ਬੰਦੇ ਡੈਬਿਟ ਕਾਰਡ ਨਹੀਂ ਚਲਾਉਣਾ ਆਉਂਦਾ ਹੈਗਾ ਬਹੁਤ ਜਣਿਆਂ ਨੂੰ।
ਹਾਂ, ਉਸ ਕਰਕੇ ਜੇ ਉਹਨਾਂ ਨੂੰ ਸਕੂਲ ਦੇ ਵਿੱਚ ਇਹ ਅੱਜ ਕੱਲ੍ਹ ਦਾ ਡਿਮਾਂਡ, ਅੱਜ ਕੱਲ੍ਹ ਸਮੇਂ ਦੀ ਲੋੜ ਹੈ ਕਿ ਇਹ ਸਬਜੈਕਟ ਜ਼ਰੂਰ ਉਹਨਾਂ ਨੂੰ ਹੋਣਾ ਚਾਹੀਦਾ ਅਤੇ ਬੜੀ ਖੁਸ਼ੀ ਖੁਸ਼ੀ ਪੜ੍ਹਨਗੇ ਵੀ ਬੱਚੇ।
ਹਾਂਜੀ, ਸਹੀ ਹੈ ਜੀ। ਬਹੁਤ ਪੜ੍ਹਨਗੇ, ਹਾਂਜੀ, ਸਹੀ ਹੈ।
ਹਾਂਜੀ।
ਅਤੇ ਬਾਕੀ ਚਲੋ ਇਹ ਤਾਂ ਹੋ ਗਈ ਜੀ ਆਪਣੇ ਮੰਨ ਕੇ ਚਲੋ ਫਰੋਡ ਜਾਂ ਹੋਰ, ਅਤੇ ਇਹਦੇ ਬੈਨੀਫਿਟ ਕੀ ਕੀ ਨੇ ਜੀ ਆਪਾਂ ਨੂੰ?
ਸਰ ਦੇਖੋ, ਕ੍ਰੈਡਿਟ ਕਾਰਡ ਮੈਂ ਜਦੋਂ ਆਇਆ, ਮੈਂ ਬੜਾ ਭੱਜ ਨੱਠ ਕੇ ਲਿਆ ਜੀ ਕ੍ਰੈਡਿਟ ਕਾਰਡ।
ਠੀਕ ਹੈ ਜੀ।
ਪੰਜਾਬ ਦੇ ਵਿੱਚ ਉਦੋਂ ਕ੍ਰੈਡਿਟ ਕਾਰਡ ਇਸ਼ੂ ਹੀ ਨਹੀਂ ਹੁੰਦੇ ਸੀਗੇ, ਅਤੇ ਮੈਨੂੰ ਤਾਂ ਆਪਣੇ ਉਸ ਟਾਈਮ ਮੈਂ ਪਹਿਲਾਂ FD ਨੂੰ ਕਰਵਾਈ, ਫਿਰ ਉਸ ਦੇ ਅਗੇਂਸਟ ਕ੍ਰੈਡਿਟ ਕਾਰਡ ਲਿਆ ਸੀਗਾ।
ਹਾਂਜੀ। ਠੀਕ ਹੈ ਜੀ।
1996 97 ਦੀ ਗੱਲ ਦੇ ਵਿੱਚ ਗੱਲ ਹੈਗੀ ਇਹ।
ਠੀਕ ਹੈ ਜੀ।
ਅਤੇ ਦੇਖੋ, ਕ੍ਰੈਡਿਟ ਕਾਰਡ ਦੇ ਫਾਇਦੇ ਇਹ ਹੈਗੇ ਕਿ ਅਗਰ ਤੁਸੀਂ ਕ੍ਰੈਡਿਟ ਕਾਰਡ ਮੰਥ ਦੇ ਵਿੱਚ ਜਿਸੇ ਆਟੋ ਡੈਬਿਟ ਰੱਖਿਆ ਹੋਇਆ, ਤਾਂ ਫਿਰ ਤੁਹਾਨੂੰ ਇਹਦੇ ਵਿੱਚ ਪੁਆਇੰਟ ਵੀ ਮਿਲਦੇ ਨੇ, ਠੀਕ ਹੈ।
ਹਾਂਜੀ। ਹਾਂਜੀ।
ਅਤੇ ਬਾਕੀ ਜਿਹੜੇ ਹੁਣ ਮੈਂ ਆ, ਜਿਵੇਂ ਮੈਂ ਵਰਲਡ ਟਰੈਵਲਿੰਗ ਕਰਦਾ ਹੈਗਾ, ਤਾਂ ਮੈਨੂੰ ਇਹਦੇ ਨਾਲ ਮੈਂ ਤਾਂ ਕਦੇ ਕੋਈ ਚੀਜ਼ ਕ੍ਰੈਡਿਟ ਕਾਰਡ ਤੋਂ ਬਗੈਰ ਕਦੇ ਖਰੀਦੀ ਹੋਈ ਨਹੀਂ ਹੈਗੀ।
ਹਾਂਜੀ। ਹਾਂਜੀ, ਸਹੀ ਹੈ ਜੀ।
ਉਸ ਦੇ ਨਾਲ ਮੈਨੂੰ ਪੁਆਇੰਟ ਵੀ ਮਿਲਦੇ ਨੇ, ਨਾਲ ਦੀ ਨਾਲ ਮੇਰੀ ਕ੍ਰੈਡਿਟ ਲਿਮਟ ਇਸ ਤਰ੍ਹਾਂ ਦੀ ਵੱਧ ਜਾਂਦੀ ਹੈ ਕਿ ਉਸ ਦੇ ਤਰੀਕੇ ਨਾਲ ਏਅਰਪੋਰਟਾਂ ਦੇ ਜਿਹੜੇ ਲੌਂਜ ਹੁੰਦੇ ਨੇ, ਉਹ ਮੈਨੂੰ ਫ੍ਰੀ ਮਿਲਦੇ ਨੇ, ਗੋਲਫ ਕੋਰਸ ਦੇ ਲੌਂਜ ਉਹਦੇ ਫ੍ਰੀ ਮਿਲਦੇ ਨੇ।
ਹਾਂਜੀ। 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 ਠੀਕ। ਠੀਕ ਹੈ ਜੀ।
ਬਾਕੀ ਕਈ ਵਾਰੀ ਕਿਸੇ ਔਨਲਾਈਨ ਆਪਣੇ ਪਲੇਟਫਾਰਮ ਦੇ ਉੱਤੇ ਟਿਕਟਾਂ ਜਾਂ ਹੋਰ ਬਾਈ ਏਅਰ ਦੀਆਂ ਟਿਕਟਾਂ ਜਾਂ ਹੋਰ ਜਿਹੜੀਆਂ ਸੀ ਆਪਾਂ ਘਰਾਂ ਦੇ ਵਿੱਚ ਕੋਈ ਫਰਿੱਜ ਵਗੈਰਾ ਜਾਂ ਹੋਰ TV ਵਗੈਰਾ ਲੈਂਦੇ ਹਾਂ, ਉਹਦਾ ਦੇ ਉੱਤੇ ਆਫਰ ਆਈ ਹੁੰਦੀ ਹੈ, ਠੀਕ ਹੈ।
ਹਾਂਜੀ। ਹਾਂਜੀ, ਔਫਰ ਮਿਲ ਜਾਂਦੀ ਹੈ ਜੀ।
ਅਤੇ ਔਨਲਾਈਨ ਸਮਾਨ ਔਡਰ ਕਰਨ ਵੇਲੇ ਸਾਨੂੰ ਥੋੜ੍ਹਾ ਜਿਹਾ ਸਮਾਂ ਮਿਲ ਜਾਂਦਾ 30 ਦਿਨ ਦਾ। ਇਹ ਬੈਨੀਫਿਟ ਤਾਂ ਹੈਗੇ, ਪਰ ਬੈਨੀਫਿਟ ਇਸੇ ਕਰਕੇ ਵਰਤੇ
ਸਹੀ ਹੈ, ਸਹੀ ਹੈ। ਠੀਕ ਹੈ। ਉਹੀ ਹੈ ਨੀ, ਨੌਲੇਜ ਤੋਂ ਬਿਨਾਂ ਬੈਨੀਫਿਟ ਵੀ ਨਹੀਂ ਲੈ ਸਕਦੇ ਨਾ ਆਪਾਂ।
ਬੈਨੀਫਿਟ ਨਹੀਂ ਲੈ ਸਕਦੇ ਹੈਗੇ।
ਹਾਂਜੀ ਹਾਂ, ਨੌਲੇਜ ਜ਼ਰੂਰੀ ਆ।
ਇਸ ਦੇ ਲਈ ਪੂਰੀ ਮੈਂ ਤਾਂ ਕਹਿੰਦਾ ਜੇ ਤੁਸੀਂ ਕਾਰਡ ਸ਼ੁਰੂ ਵੀ ਕਰਨਾ ਨਾ ਰਮਾਨ ਜੀ, ਤਾਂ ਉਸ ਨੂੰ ਉਹਦੀ ਲਿਮਟ ਘਟਾ ਲਓ।
ਹਾਂਜੀ। ਠੀਕ ਹੈ ਜੀ।
ਉਹਦੀ ਲਿਮਟ ਘਟਾ ਕੇ ਨਾ ਉਹਨੂੰ 10,000 ਤੇ ਵਰਤ ਲਓ।
ਸਹੀ ਹੈ ਜੀ।
ਅੱਛਾ, ਇੱਕ ਮੈਂ ਤੁਹਾਨੂੰ ਹੋਰ ਦੱਸਣਾ ਸੀ, ਕ੍ਰੈਡਿਟ ਕਾਰਡ ਜਦੋਂ ਤੁਹਾਡੇ ਕੋਲ ਆ ਗਿਆ, ਤੁਹਾਨੂੰ ਬੜੇ ਹੈਲਥ ਇੰਸ਼ੋਰੈਂਸ ਦੇ ਕਾਲ ਆਉਣ ਲੱਗ ਜਾਣਗੇ ਬੈਂਕ ਵੱਲੋਂ।
ਅੱਛਾ ਜੀ। ਠੀਕ।
ਤੁਸੀਂ ਆਪ ਦੀ ਜਿੰਨਾ ਚਿਰ ਕੋਈ ਨੌਲੇਜ ਨਹੀਂ, ਓਨਾ ਚਿਰ ਨਾ ਇਹ 'ਤੇ ਕੋਈ ਲੋਨ ਲੈਣਾ ਹੈ, ਨਾ ਕੋਈ ਹੈਲਥ ਇੰਸ਼ੋਰੈਂਸ ਸ਼ੁਰੂ ਕਰਨੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਅੰਡਰ ਟੇਬਲ ਤੁਹਾਡੇ ਨਾਲ ਕੀ ਹੋ ਰਿਹਾ।
ਠੀਕ ਹੈ ਜੀ। ਹਾਂਜੀ। ਸਹੀ ਹੈ ਜੀ।
ਠੀਕ ਹੈ, ਹਾਂਜੀ,
ਸਹੀ ਹੈ, ਸਹੀ ਹੈ। ਬਸ ਬਾਕੀ ਇਹੀ ਆ ਜੀ, ਅਤੇ ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂ, ਬਸ ਬਿਲਕੁਲ ਇਹੀ ਹੈ ਕਿ ਇਸ ਦੀ ਜਿਹੜਾ ਪਿਛਲੇ ਸੀਸੀ ਕਦੇ ਵੀ ਡਿਲੀਟ ਕਰਕੇ ਰੱਖੋ ਤਿੰਨ ਅੱਖਰ ਦਾ, ਤੇ ਵਿਦਆਊਟ ਨੌਲੇਜ ਇਸ ਨੂੰ ਨਾ ਵਰਤੋ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ, ਕਿਉਂਕਿ ਬੜਾ ਹੀ ਖਤਰਨਾਕ ਸਾਬਤ ਹੁੰਦਾ।
ਹਾਂਜੀ।
ਓਕੇ ਰਮਾਨ ਜੀ, ਵਧੀਆ ਕੀਤਾ ਤੁਸੀਂ ਇਹ ਲਿਆਂਦਾ ਜਿਹੜਾ ਸਬਜੈਕਟ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, thank you.
ਚੰਗਾ ਜੀ। ਬਣ ਗਈ ਹੋਣੀ।